ਜਾਣੇ ਪਿਆਰ ਸਤਿਕਾਰ ਦੇ ਨਾਲ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੱਜ ਦਾ ਜਿਹੜਾ ਹੁਕਮ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਠ ਸੌ ਸਤਾਰਾਂ ਅੰਗ ਦੇ ਉੱਤੇ ਸੁਭਾਇਮਾਨ ਹੈ ਜੀ, ਤੇ ਅੱਠ ਸੌ ਅਠਾਰਾਂ ਅੰਗ ਤੱਕ ਇਸ ਹੁਕਮ ਦੀ ਸਮਾਪਤੀ ਹੈ। ਸੋ ਗੁਰੂ ਸਾਹਿਬ ਦਾ ਜੇ ਹੁਕਮ ਹੈ ਬਿਲਾਵਲ ਰਾਗ ਦੇ ਵਿੱਚ, ਪੰਚਮ ਪਿਤਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਬਾਣੀ ਕੇ ਬੋਹਿਥ ਗੁਰੂ ਸਾਹਿਬ ਵੱਲੋਂ ਉਚਾਰਨ ਕੀਤਾ ਹੋਇਆ ਹੈ। ਖੁਸ਼ੀ ਦਾ ਰਾਗ ਹੈ, ਮਹਾਰਾਜ ਸਮਝਾ ਰਹੇ ਨੇ। ਬਿਲਾਵਲ ਮਹੱਲਾ ਪੰਜਵਾਂ, ਮਨ ਤਨ ਪ੍ਰਭ ਆਰਾਧੀਐ, ਮਿਲ ਸਾਧ ਸਮਾਗੈ। ਉਚਰਤ ਗੁਣ ਗੋਪਾਲ ਜਸ, ਦੂਰ ਤੇ ਜਮ ਭਾਗੈ। ਸੱਚੇ ਪਾਤਸ਼ਾਹ ਸਮਝਾ ਰਹੇ ਨੇ ਭਾਈ, ਜਿਹੜੀ ਸਾਧ ਸੰਗਤ ਹੈ, ਸਾਧ ਸੰਗਤ ਦੇ ਵਿੱਚ ਮਿਲ ਕੇ ਮਨ ਦੇ ਨਾਲ, ਹਿਰਦੇ ਨਾਲ ਪਰਮਾਤਮਾ ਦਾ ਜਿਹੜਾ ਆਰਾਧਨ ਕਰਦੇ ਰਹਿਣਾ ਚਾਹੀਦਾ ਹੈ। ਮਿਲ ਸਾਧ ਸਮਾਗੈ, ਸਾਧ ਸਮਾਗੈ ਮਤਲਬ ਸਾਧ ਸੰਗਤ ਦਾ ਜਿੱਥੇ ਸਮਾਗਮ ਹੋਵੇ, ਜਿੱਥੇ ਸਾਧੇ ਹੋਏ ਪੁਰਸ਼ ਉਸ ਪਰਮਾਤਮਾ ਦੀ ਵਿਚਾਰ ਕਰਦੇ ਹੋਣ, ਆਰਾਧਨਾ ਕਰਦੇ ਹੋਣ, ਉਹਨਾਂ ਦੇ ਵਿੱਚ ਬੈਠ ਕਰਕੇ ਆਪਣੇ ਮਨ ਨੂੰ, ਤਨ ਨੂੰ ਅੰਦਰੋਂ ਸਾਫ਼ ਕਰਨਾ ਚਾਹੀਦਾ ਹੈ, ਕਿਉਂਕਿ ਇਹ ਮਨ ਐਸਾ ਹੈ, ਜੈਸੀ ਇਹਦੀ ਸੰਗਤ ਹੋਵੇ ਨਾ, ਜਿਹੋ ਜਿਹੀ ਇਹਨੂੰ ਮਿਲ ਜਾਵੇ, ਉਹੋ ਜਿਹਾ ਹੀ ਹੋ ਜਾਂਦਾ ਹੈ। ਤੁਸੀਂ ਦਸ ਦਿਨ ਕਿਸੇ ਉਹੋ ਜਿਹੇ ਇਨਸਾਨਾਂ ਵਿੱਚ ਬੈਠ ਜਾਓ ਜਿਨ੍ਹਾਂ ਨੂੰ ਭਾਰੀ ਐਬ ਹੋਣ, ਕੋਈ ਵੀ ਐਬ ਹੋਣ, ਤੇ ਮਨ ਮੱਲੋ ਮੱਲੀ ਉਧਰ ਨੂੰ ਝੁਕ ਜਾਏਗਾ।
ਜੈਸੇ ਗੁਰੂ ਸਾਹਿਬ ਨੇ ਆਪਾਂ ਨੂੰ ਜਪਜੀ ਦੇ ਵਿੱਚ ਦੱਸਿਆ ਹੈ, ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੈ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਨ ਲਈਐ ਉਹ ਧੋਏ। ਮਸਕੀਨ ਜੀ ਕਹਿੰਦੇ ਹੁੰਦੇ ਨੇ ਕਿ ਜਿਵੇਂ ਬਾਹਰੀ ਤੌਰ ਦੇ ਉੱਤੇ ਸਰੀਰ ਮੈਲਾ ਹੁੰਦਾ ਹੈ, ਜੇ ਆਪਾਂ ਗਰਦ ਦੇ ਵਿੱਚ ਜਾਵਾਂਗੇ ਕੱਪੜੇ ਮੈਲੇ ਹੋਣਗੇ, ਸਾਫ਼ ਸੁਥਰੇ ਕੱਪੜੇ ਪਾ ਕੇ ਉਹੋ ਜਿਹੀ ਥਾਂ ਦੇ ਉੱਤੇ ਬੈਠਾਂਗੇ, ਕੱਪੜੇ ਵੀ ਮੈਲੇ ਹੋਣਗੇ, ਤਨ ਵੀ ਮੈਲਾ ਹੋਵੇਗਾ। ਤੇ ਜੇ ਆਪਾਂ ਉਹੋ ਜਿਹੇ ਇਨਸਾਨਾਂ 'ਚ ਬੈਠਾਂਗੇ ਤੇ ਮਨ ਦਾ ਝੁਕਾਓ ਵੀ ਉਧਰਲੇ ਪਾਸੇ ਹੋਵੇਗਾ। ਇਸ ਕਰਕੇ ਗੁਰੂ ਸਾਹਿਬ ਨੇ ਸਮਝਾਇਆ, ਜਿਵੇਂ ਸਾਬਣ ਦੇ ਨਾਲ ਕੱਪੜਿਆਂ ਦੀ ਮੈਲ ਉਤਰ ਜਾਂਦੀ ਹੈ, ਐਸੇ ਹੀ ਜੇ ਮਨ ਦੀ ਮੈਲ ਲਾਹੁਣੀ ਹੋਵੇ ਨਾ, ਤੇ ਸਾਧ ਸਮਾਗਮ ਦੇ ਵਿੱਚ ਬੈਠਣਾ ਬਹੁਤ ਜ਼ਰੂਰੀ ਹੈ। ਨਾ ਕਿ ਉਹੋ ਜਿਹੇ ਇਨਸਾਨਾਂ ਦੇ ਵਿੱਚ ਬੈਠੀਏ ਜਿੱਥੇ ਜਿਹੜੇ ਮਨ ਦੇ ਵਿੱਚ ਗਿਰਾਵਟ ਆਵੇ, ਮਨ ਨੂੰ ਭੈੜੀਆਂ ਆਦਤਾਂ ਦੇ ਵਿੱਚ ਪੈ ਜਾਵੇ। ਸਾਹਿਬ ਨੇ ਸਮਝਾਇਆ ਹੈ, ਮਨ ਤਨ ਪ੍ਰਭ ਆਰਾਧੀਐ ਮਿਲ ਸਾਧ ਸਮਾਗੈ। ਇਹਨੂੰ ਨਿਖੇਰਨ ਵਾਸਤੇ, ਇਹਨੂੰ ਗੁਰੂ ਦੇ ਚਰਨ ਕਮਲਾਂ ਦੇ ਨਾਲ ਜੋੜਨ ਵਾਸਤੇ, ਇਹਨੂੰ ਗਿਆਨ ਦੇ ਨਾਲ ਲਾਉਣ ਵਾਸਤੇ ਸਾਧੇ ਹੋਏ ਸਮਾਗਮ, ਜਿੱਥੇ ਪਿਆਰਿਆਂ ਦੇ ਰੱਬੀ ਰੂਹਾਂ ਦੇ ਸਮਾਗਮ ਸਮਾਗਮ ਹੁੰਦੇ ਨੇ, ਉੱਥੇ ਤਨ ਨੂੰ ਜ਼ਰੂਰ ਟਿਕਾਉਣਾ ਚਾਹੀਦਾ ਹੈ। ਉਚਰਤ ਗੁਣ ਗੋਪਾਲ ਜਸ, ਦੂਰ ਤੇ ਜਮ ਭਾਗਾ। ਜਦੋਂ ਆਪਣੀ ਰਸਨਾ ਦੇ ਨਾਲ, ਜਦੋਂ ਆਪਣੀ ਜੀਭਾ ਦੇ ਨਾਲ ਉਚਰਤ ਗੁਣ ਗੋਪਾਲ ਜਸ, ਜਦੋਂ ਉਹ ਪ੍ਰਮਾਤਮਾ ਦੇ ਗੋਪਾਲ, ਸਾਰੀ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ, ਜਿਹੜਾ ਸਾਰਿਆਂ ਨੂੰ ਪਾਲਦਾ ਹੈ, ਉੱਚਿਆਂ ਨੂੰ ਪਾਲਦਾ ਹੈ, ਨੀਵਿਆਂ ਨੂੰ ਪਾਲਦਾ ਹੈ, ਜਿਹਦੀ ਬਖਸ਼ਿਸ਼ ਸਭਨਾਂ ਦੇ ਉੱਤੇ ਹੋ ਰਹੀ ਹੈ, ਪੂਰੀ ਇੱਕ ਤਾਰ ਹੋ ਕੇ ਟਿਕਾਓ ਦੇ ਨਾਲ ਬਖਸ਼ਿਸ਼ ਹੋ ਰਹੀ ਹੈ, ਉਹਦੇ ਜਿਹੜੇ ਗੁਣ ਨੇ ਗੋਪਾਲ ਦੇ, ਜਸ ਨੇ ਗੋਪਾਲ ਦੇ, ਉਹ ਆਪਣੀ ਭਾਈ ਰਸਨਾ ਦੇ ਨਾਲ ਉਚਾਰ, ਉਹਨੂੰ ਉਹ ਸਲਾਹੁਣੇ ਯੋਗ ਹੈ, ਉਹਨੂੰ ਰੋਜ਼ ਸਲਾਹਿਆ ਕਰ। ਉਹ ਪ੍ਰਮਾਤਮਾ ਨੂੰ, ਗੋਪਾਲ ਨੂੰ, ਉਹ ਕਿਸੇ ਦਾ ਵੀ ਬੁਰਾ ਨਹੀਂ ਕਰਦਾ, ਉਹ ਸਭਨਾਂ ਦਾ ਹੀ ਭਲਾ ਮਨਾਇਂਦਾ। ਐਸਾ ਮੇਰਾ ਪਰਮਾਤਮਾ ਹੈ ਜਿਹੜਾ ਸਾਰਿਆਂ ਦਾ ਭਲਾ ਮਨਾਉਂਦਾ ਹੈ। ਕਈ ਵਾਰੀ ਆਪਾਂ ਨੂੰ ਲੱਗ ਜਾਂਦਾ ਵੀ ਮੈਂ ਕੀ ਕਰਤਾ, ਮੇਰੇ ਨਾਲ ਆਹ ਕਿਹੜਾ ਰੱਬ ਨੇ ਵੈਰ ਕੱਢ ਲਿਆ। ਨਹੀਂ ਭਾਈ, ਉਹ ਆਪਣੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਿਲਦੀ ਆ ਆਪਾਂ।
ਪਰਮਾਤਮਾ ਨਹੀਂ ਕਿਸੇ ਨੂੰ ਸਜ਼ਾ ਦਿੰਦਾ। ਅਸੀਂ ਜਦੋਂ ਭੈੜੀਆਂ ਆਦਤਾਂ ਪਾ ਲੈਂਦੇ ਹਾਂ ਆਪਣੇ ਆਪ ਦੇ ਵਿੱਚ, ਤਾਂ ਕਰਕੇ ਸਾਡਾ ਜੀਵਨ ਗਿਰਾਵਟ ਵੱਲ ਚਲਾ ਜਾਂਦਾ। ਜੇ ਚੰਗੇ ਕਰਮ ਕਰਾਂਗੇ, ਚੰਗੀਆਂ ਆਦਤਾਂ ਗ੍ਰਹਿਣ ਕਰਾਂਗੇ ਤੇ ਜੀਵਨ ਜਿਹੜਾ ਸਾਡਾ ਉੱਚਾ ਸੁੱਚਾ ਹੋ ਜਾਂਦਾ ਹੈ। ਇਸ ਕਰਕੇ ਸਾਹਿਬ ਨੇ ਦੱਸਿਆ ਹੈ, ਗੋਪਾਲ ਤੋਂ ਵੱਡਾ ਕੋਈ ਨਹੀਂ ਹੈ, ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈ। ਜਿਹੜਾ ਸਾਰਿਆਂ ਨੂੰ ਹੀ ਪਾਲਦਾ ਹੈ, ਉਹ ਤੋਂ ਵੱਡਾ ਕੌਣ ਹੋ ਸਕਦਾ ਹੈ? ਐਵੇਂ ਨਾ ਲੋਕਾਂ ਦੇ ਕਾਨ ਦੇ ਵਿੱਚ ਆਇਆ ਕਰ, ਐਵੇਂ ਨਾ ਕਿਸੇ ਦੀ ਮੁਹਤਾਜੀ ਝੱਲਿਆ ਕਰ। ਠੀਕ ਹੈ, ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ, ਵੱਡਿਆਂ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ, ਛੋਟਿਆਂ ਨੂੰ ਪਿਆਰ ਦੇਣਾ ਬੜਾ ਜ਼ਰੂਰੀ ਹੈ। ਅੰਦਰੋਂ ਗੁਲਾਮੀ ਕਰਨੀ ਜਿਹੜੀ ਉਹ ਵੱਖਰੀ ਚੀਜ਼ ਹੁੰਦੀ ਹੈ। ਕਿਸੇ ਚੀਜ਼ ਦੇ ਇਵਜ ਦੇ ਵਿੱਚ ਕਿਸੇ ਦੇ ਹੇਠ ਲੱਗਣਾ ਇਹ ਇੱਕ ਵੱਖਰੀ ਚੀਜ਼ ਹੈ, ਉਹ ਨਹੀਂ ਕਰਨਾ ਹੈ, ਉਹ ਨਹੀਂ ਸਿਖਾਇਆ ਹੈ। ਤੋ ਮਹਾਰਾਜ ਕਹਿੰਦੇ ਨੇ ਜਿਹੜੇ ਤੇਰੇ ਜੰਮ ਨੇ ਨਾ, ਜਿਹੜੇ ਤੇਰੇ ਕਲਾ ਕਲੇਸ਼ ਤੇਰੇ ਉੱਤੇ ਹੈਗੇ ਨੇ, ਇਸ ਮਾਇਆ ਦੇ ਵਿੱਚ ਵਿਚਰਦਿਆਂ, ਉਚਰਤ ਗੁਣ ਗੋਪਾਲ ਜਸ ਦੂਰ ਤੇ ਜਮ ਭਾਗੈ। ਜਦੋਂ ਤੂੰ ਪ੍ਰਮਾਤਮਾ ਦਾ ਨਾਮ ਜਪੇਂਗਾ, ਜਦੋਂ ਤੂੰ ਚੰਗੇ ਬੰਦਿਆਂ ਦੇ ਨਾਲ ਬੈਠੇਂਗਾ, ਤੇਰੇ ਜਿਹੜੇ ਦੁੱਖ ਨੇ ਜਿਨ੍ਹਾਂ ਦੀਆਂ ਤੂੰ ਰੋਜ਼ ਅਰਦਾਸਾਂ ਕਰਦਾ ਹੈ ਵੀ ਮੈਨੂੰ ਆਹ ਦਿਓ ਜੀ, ਮੇਰਾ ਆਹ ਬੱਚੇ ਦਾ ਦੁੱਖ ਦੂਰ ਕਰੋ ਜੀ, ਮੈਨੂੰ ਮੇਰੇ ਬੱਚੇ ਨੂੰ ਆਹ ਮਿਲ ਜੇ, ਮੇਰੀ ਧੀ ਵਿਆਹੀ ਜਾਵੇ ਜੀ, ਮੇਰਾ ਜਿੰਨੇ ਵੀ ਹੈ ਟੋਟਲੀ ਇਹ ਜੰਮ ਨੇ। ਅਸਲ ਦੇ ਵਿੱਚ ਮਾਇਆ ਦੇ ਵਿੱਚ ਕਹਿੰਦੇ ਹਾਂ ਅਸੀਂ, ਇਹ ਜੰਮ ਚਿੰਬੜੇ ਹੋਏ ਨੇ ਸਾਨੂੰ। ਇਹ ਜਦੋਂ ਅਸੀਂ ਉਹ ਪ੍ਰਮਾਤਮਾ ਦਾ ਨਾਮ ਅੰਦਰੋਂ ਸੁਰਤ ਦੇ ਨਾਲ, ਟਿਕਾਓ ਦੇ ਨਾਲ ਲਵਾਂਗੇ ਨਾ, ਇਹ ਹੌਲੀ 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 ਇਹ ਮੈਲ ਜਿਹੜੀ ਮਨ ਦੀ ਹੈ ਇਹ ਸਾਰੀ ਉਤਰ ਜਾਵੇਗੀ। ਦੂਰ ਤੇ ਜੰਮ ਭਾਗੈ। ਤੇ ਫਿਰ ਨਿਰੋਲ ਜਿਹੜਾ ਹੈ, ਜਿਹੜੀ ਤੇਰੀ ਸੁਰਤ ਹੈ, ਉਹ ਜਿਹੜੀ ਤੇਰੀ ਪਰਮਾਤਮਾ ਦੇ ਜਿਹੜੇ ਗੁਣ ਨੇ ਉਹਨਾਂ ਦੇ ਵਿੱਚ ਟਿਕ ਕੇ ਪਰਮਾਤਮਾ ਦੀ ਬਾਣੀ ਨੂੰ, ਪਰਮਾਤਮਾ ਦੇ ਗਿਆਨ ਨੂੰ ਬੁੱਝਣ ਲੱਗ ਪਵੇਗੀ। ਰਾਮ ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ। ਮਹਾਰਾਜ ਸਮਝਾ ਰਹੇ ਨੇ, ਜਿਹੜੀ ਆਪਾਂ ਗੱਲ ਕਰ ਲਈ ਆਪਣੇ ਮੁਖਾਰਬਿੰਦ ਤੋਂ ਪ੍ਰਮਾਤਮਾ ਨੇ ਕਢਾ ਲਈ ਹੈ। ਜਦੋਂ ਅਸੀਂ ਰਾਮ ਨਾਮ, ਮਹਾਰਾਜ ਕਹਿੰਦੇ ਰਾਮ ਨਾਮ, ਜਦੋਂ ਪ੍ਰਮਾਤਮਾ ਦਾ ਨਾਮ ਹੈ ਨਾ, ਜਦੋਂ ਕਿਸੇ ਡਿਸਿਪਲਨ ਦੇ ਵਿੱਚ ਰਵਾਂਗੇ। ਰਾਮ ਨਾਮ ਕੀ ਹੈ?
ਕਹਿੰਦੇ ਹੁੰਦੇ ਨੇ, ਸਕੂਲਾਂ ਦੀਆਂ ਦੀਵਾਰਾਂ ਦੇ ਉੱਤੇ ਲੱਗਿਆ ਹੁੰਦਾ, ਡਿਸਪਲਿਨ is a life. ਜਿਹੜੀ ਜ਼ਿੰਦਗੀ ਹੈ ਨਾ, ਉਹ ਕਿਸੇ ਨਾ ਕਿਸੇ ਨਿਯਮ 'ਚ ਬੱਝ ਕੇ ਸੁਖਾਲੀ ਹੁੰਦੀ ਹੈ। ਜੇ ਆਪਾਂ ਕਹੀਏ ਨਾ ਏਦਾਂ ਹੀ ਲੁੱਟਰ ਫੱਟਰ ਤੁਰੇ ਫਿਰੀਏ, ਉਦਾਂ ਹੀ ਜੋ ਮਰਜ਼ੀ ਜੋ ਅੱਗ ਸਵਾਹ ਖਾਈ ਜਾਈਏ, ਕੁਛ ਵੀ ਕਰੀ ਜਾਈਏ, ਏਦਾਂ ਜਿਹੜੀ ਜ਼ਿੰਦਗੀ ਹੈ ਨਾ ਸਾਡੀ ਨਰਕ ਬਣ ਜਾਂਦੀ। ਜਿੰਨਾ ਚਿਰ ਅਸੀਂ ਕਿਸੇ ਨਿਯਮ 'ਚ ਨਹੀਂ ਨਾ ਰਹਿੰਦੇ, ਓਨਾ ਚਿਰ ਜ਼ਿੰਦਗੀ ਜਿਉਣ ਦਾ ਵੱਲ ਨਹੀਂ ਆਉਂਦਾ। ਤੇ ਨਿਯਮ ਸਾਨੂੰ ਕੀ ਕੌਣ ਸਿਖਾਉਂਦਾ ਨਿਯਮ 'ਚ ਰਹਿਣਾ? ਉਹ ਸਾਨੂੰ ਸਿਖਾਉਂਦੇ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਦੋਂ ਅਸੀਂ ਇਹ ਪਾਵਨ ਬਾਣੀ ਦੇ ਉੱਤੇ, ਇਹਨਾਂ ਦੇ ਪਾਵਨ ਗੁਰੂਆਂ ਦੇ ਬਚਨਾਂ ਦੇ ਉੱਤੇ ਪਹਿਰਾ ਦੇਣ ਲੱਗ ਜਾਵਾਂਗੇ, ਜਿਵੇਂ ਸਾਨੂੰ ਗੁਰੂ ਸਾਹਿਬ ਕਹਿੰਦੇ ਨੇ, ਸਾਡੇ ਜਾਗਤ ਜੋਤ ਗੁਰੂ ਨੇ, ਇਹਨਾਂ ਦੇ ਅਸੀਂ ਜਿਵੇਂ ਅਸੀਂ ਕਿਸੇ ਬੱਚਾ ਆਪਣੇ ਪਿਓ ਦੇ ਆਖੇ ਲੱਗ ਜਾਂਦਾ ਨਾ ਡਰ ਕੇ, ਜਿੱਦਾਂ ਏਦਾਂ ਡਰ ਕੇ ਅਸੀਂ ਗੁਰੂ ਸਾਹਿਬ ਦੇ ਆਖੇ ਲੱਗਣ ਲੱਗ ਪਏ। ਜਦੋਂ ਅਸੀਂ ਇੱਕ ਦੋ ਹੁਕਮ, ਜਿੰਨਾ ਵੀ ਸਾਡਾ ਮਨ ਟਿਕਦਾ ਹੈ, ਤਨ ਟਿਕਦਾ ਹੈ, ਇੱਕ ਦੋ ਹੁਕਮ ਜ਼ਰੂਰ ਪੜ੍ਹ ਕੇ ਉਹਨਾਂ ਨੂੰ ਵਿਚਾਰਨ ਦੀ ਕੋਸ਼ਿਸ਼ ਕਰਿਆ ਕਰੀਏ ਤੇ ਉਹਨਾਂ ਤੇ ਪਹਿਰਾ ਦਿਆ ਕਰੀਏ ਵੀ ਗੁਰੂ ਸਾਹਿਬ ਨੇ ਕੀ ਕਿਹਾ, ਮੈਂ ਤਾਂ ਉਹਦੇ ਮੁਤਾਬਕ ਹੀ ਚੱਲਣਾ। ਫੇਰ ਤੁਹਾਡਾ ਜਿਹੜਾ ਅੰਦਰੋਂ ਹੈ ਨਾ, ਅੰਦਰੋਂ ਮਨ ਤਿੰਨ ਪ੍ਰਕਾਰ ਦਾ ਹੈ, ਅਨਕੌਂਸ਼ੀਅਸ ਤੇ ਇਹ ਤਿੰਨ ਪ੍ਰਕਾਰ ਦਾ ਮਨ ਹੈ, ਤੇ ਉਹ ਜਿਹੜਾ ਹੈ ਉਹ ਜਾਗਰਤ ਅਵਸਥਾ ਦੇ ਵਿੱਚ ਆ ਜਾਂਦਾ। ਗੁਰੂ ਸਾਹਿਬ ਨੇ ਵੀ ਕਿਹਾ ਹੈ, ਜਾਗ ਰੇ ਜਾਗ ਮਨਾ। ਇਹ ਉੱਠ, ਇਹ ਜਾਗੂਗਾ ਕਾਹਦੇ ਨਾਲ? ਬਾਣੀ ਪੜ੍ਹਨ ਦੇ ਨਾਲ। ਮਹਾਰਾਜ ਕਹਿੰਦੇ RAM ਨਾਮ ਜੋ ਜਨ ਜਪੈ, ਜਿਹੜਾ ਵੀ ਪ੍ਰਾਣੀ, ਜਿਹੜਾ ਵੀ ਇਨਸਾਨ RAM ਦੇ ਨਾਮ ਨੂੰ ਜਪਦਾ ਹੈ, ਅੰਦਰ ਵਸਾਉਂਦਾ ਹੈ, ਉਹਦਾ ਉਹਨੂੰ ਉਹਦਾ ਉਹਦੇ ਵਿੱਚੋਂ ਰਸ ਕੱਢਦਾ ਹੈ। ਪੜ੍ਹੀ ਤਾਂ ਸਾਰੇ ਜਾਂਦੇ ਆ, ਪਰ ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਕੇ ਨਹੀਂ ਗੱਲ ਬਣਨੀ। ਇੱਕ ਵੀ ਅੱਖਰ ਜੇ ਬੁੱਝਣ ਚ ਆ ਗਿਆ ਨਾ, ਇੱਕ ਵੀ ਅੱਖਰ ਜਿਨ੍ਹਾਂ ਨੇ ਬੁੱਝ ਲਿਆ, ਤੇ ਉਹਨਾਂ ਦੇ ਜੀਵਨ ਦੇ ਵਿੱਚ ਨਾ ਫਰਕ ਪੈ ਜਾਂਦਾ, ਉਹਨਾਂ ਦੇ ਜੀਵਨ ਦੇ ਵਿੱਚ ਬਦਲਾਅ ਆ ਜਾਂਦਾ ਹੈ, ਉਹਨਾਂ ਦੀ ਸੁਰਤ ਜਾਗ ਪੈਂਦੀ ਹੈ ਵੀ ਮੈਂ ਕਾਹਦੇ ਵਾਸਤੇ ਆਇਆ ਹਾਂ, ਮੈਂ ਇੱਥੇ ਕਰਨਾ ਕੀ ਹੈ। RAM ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ। ਅਨ ਦਿਨ ਦਿਨ ਰਾਤ ਸੁੱਤਿਆਂ ਪਿਆਂ ਦਾ ਮਨ ਵੀ ਜਾਗ ਪੈਂਦਾ। ਸੁੱਤਿਆਂ ਪਿਆਂ ਨੂੰ ਵੀ ਪ੍ਰਮਾਤਮਾ ਗੁਰੂ ਸਾਹਿਬ ਉਸੇ ਟਾਈਮ ਉਠਾ ਦਿੰਦੇ ਨੇ, ਤੁਸੀਂ ਬੇਫਿਕਰ ਹੋ ਕੇ ਸੌਂ ਜਾਓ, ਅਲਾਰਮ ਲਾਉਣ ਦੀ ਲੋੜ ਨਹੀਂ। ਜਿਹੜਾ ਬੰਦਾ ਰੋਜ਼ ਬਾਣੀ ਪੜ੍ਹਦਾ ਹੈ, ਗੁਰੂ ਸਾਹਿਬ ਦੇ ਸ਼ਬਦ ਨੂੰ ਸੁਣਦਾ, ਅੰਦਰ ਟਿਕਾਉਂਦਾ, ਉਹਨੂੰ ਆਪਣੇ ਆਪ ਉਸੇ ਟਾਈਮ ਤੇ ਜਾਗ ਆ ਜਾਂਦੀ ਹੈ। ਤੁਸੀਂ ਤਜਰਬਾ ਕਰਕੇ ਦੇਖ ਲਿਓ। ਜੇ ਮੇਰੇ ਵਾਂਗੂ ਕਿਤੇ ਕਿਤੇ ਉੱਠਣਾ ਹੋਵੇ ਉਹ ਵੱਖਰੀ ਗੱਲ ਹੈ। ਜਿਹੜਾ ਬੰਦਾ ਰੋਜ਼ ਗੁਰੂ ਦੇ ਲੜ ਲੱਗਿਆ ਰਹਿੰਦਾ, ਰੋਜ਼ ਗੁਰੂ ਦੀ ਬਾਣੀ ਪੜ੍ਹਦਾ, ਵਿਚਾਰਦਾ, ਉਹਨੂੰ ਗੁਰੂ ਸਾਹਿਬ ਆਪ ਉਹਦੀ ਰੱਖਿਆ ਕਰਦੇ ਨੇ। ਉਹਦਾ ਉਹਨੂੰ ਗਿਆਨ ਮਿਲਣਾ ਸ਼ੁਰੂ ਹੋ ਜਾਂਦਾ, ਉਹਦਾ ਮਨ ਜਾਗ ਪੈਂਦਾ ਹੈ ਤੇ ਵਿਕਾਰਾਂ ਤੋਂ ਸੁਚੇਤ ਰਹਿੰਦਾ ਹੈ। ਤੰਤ ਮੰਤ ਨਹਿ ਜੋ ਹੈ ਤਿਤ ਚਾਖ ਨ ਲਾਗੈ। ਰਹਾਉ। ਵਿਸ਼ਰਾਮ ਦੇ ਇਹ ਸ਼ਬਦ ਸ਼ਬਦ ਨੇ ਰਹਾਉ ਦੇ, ਇਹ ਧੁਰਾ ਨੇ ਇਸ ਹੁਕਮ ਦਾ। ਗੁਰੂ ਸਾਹਿਬ ਕਹਿੰਦੇ ਤੰਤ ਮੰਤ, ਜਿਹੜਾ ਆਪਾਂ ਕਹਿੰਦੇ ਨਾ ਜਵਾਕ ਨੂੰ ਨਜ਼ਰ ਲੱਗ ਗਈ, ਨੂਨ ਵਾਰ ਦਿਓ, ਚਾਹ ਵਾਰ ਦਿਓ, ਫਲਾਨਾ ਕਰ ਦਿਓ, ਐਂ ਕਰ ਦਿਓ, ਉਹ ਕਰ ਦਿਓ, ਇਹ ਜਿਹੜੇ ਤੰਤਰ ਮੰਤਰ ਜਿਨ੍ਹਾਂ ਨੇ ਮੂਲ ਮੰਤਰ ਆਪਣੇ ਅੰਦਰ ਵਸਾ ਲਿਆ ਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਜਿਨ੍ਹਾਂ ਦੇ ਅੰਦਰ ਇਹ ਵਸ ਗਿਆ ਨਾ, ਉਹਨਾਂ ਨੂੰ ਕੋਈ ਕਿਸੇ ਦਾ ਉਹਦੇ ਤੇ ਕਿਸੇ ਵੀ ਕਿਸਮ ਦਾ ਜਿਹੜਾ ਤੰਤਰ ਮੰਤਰ ਕਿਸੇ ਦਾ, ਆਪਾਂ ਕਹਿੰਦੇ ਆ ਵੀ ਫਲਾਣੇ ਦਾ ਕੋਈ ਮੰਤਰ ਮਾਰ ਕੇ ਕੋਈ ਬੰਨ੍ਹ ਦਿੰਦਾ ਕਿਸੇ ਨੂੰ, ਉਹ ਕਰ ਦਿੰਦਾ, ਕੋਈ ਨਹੀਂ ਵੱਜਦਾ ਉਹਦੇ, ਜਿਨ੍ਹਾਂ ਦੇ ਅੰਦਰ ਗੁਰੂ ਦਾ ਮੰਤਰ ਹੈ। ਇਹ ਸਾਰਿਆਂ ਮੰਤਰਾਂ ਤੋਂ ਉੱਚਾ ਮੰਤਰ ਹੈ, ਹੋਰ ਸਾਰੇ ਮੰਤਰ ਇਹ ਤੋਂ ਥੱਲੇ ਨੇ। ਇਸ ਕਰਕੇ ਆਪਾਂ ਨੂੰ ਗੁਰੂ ਸਾਹਿਬ ਦਾ ਜਿਹੜਾ ਮੰਤਰ ਹੈ, ਇਹਦੇ ਨਾਲ ਮੂਲ ਮੰਤਰ ਹੈ ਜਿਹੜਾ ਸਾਡਾ, ਉਹ ਮੂਲ ਮੰਤਰ ਦੇ ਨਾਲ ਜੁੜਨਾ ਚਾਹੀਦਾ। ਜੇਕਰ ਅਸੀਂ ਦੂਜਿਆਂ ਲੋਕਾਂ ਦੇ ਮੰਤਰਾਂ ਤੋਂ ਬਚਣਾ ਹੈ, ਕਿਸੇ ਦੀ ਨਜ਼ਰ ਤੋਂ ਬਚਣਾ ਹੈ, ਕਿਸੇ ਦੀ ਭੈੜੀ ਨਜ਼ਰ ਤੋਂ ਬਚਣਾ ਹੈ, ਇਹ ਇਹ ਮੰਤਰ ਜ਼ਰੂਰੀ ਹੈ ਅੰਦਰ ਵਸਾਉਣਾ। ਇਹਨੂੰ ਜਾਗ ਲਾ ਕੇ ਰੱਖਿਆ ਕਰੋ, ਗੁਰੂ ਨਾਨਕ ਦੇ ਮੰਤਰ ਨੂੰ ਅੰਦਰ ਵਸਾਈ ਰੱਖਿਆ ਕਰੋ। ਤੁਰਦੇ ਫਿਰਦੇ ਬੈਠੇ ਉੱਠਦੇ ਜਿਹੜੀਆਂ ਅਸੀਂ ਦੂਜੀਆਂ ਵਿਕਾਰੀ ਗੱਲਾਂ ਕਰਦੇ ਆ ਨਾ, ਉਹ ਮੂਲ ਮੰਤਰ ਜਪਿਆ ਕਰੀਏ। ਜੇ ਬਾਣੀ ਨਹੀਂ ਵੀ ਪੜ੍ਹਨੀ ਆਉਂਦੀ ਕਿਸੇ ਵੀਰ ਨੂੰ, ਭਰਾ ਨੂੰ, ਤੇ ਮੂਲ ਮੰਤਰ ਤਾਂ ਆ ਹੀ ਸਕਦਾ ਸਾਰਿਆਂ ਨੂੰ, ਅਨਪੜ੍ਹ ਬੰਦਾ ਵੀ ਉਚਾਰ ਸਕਦਾ। ਇਹਦੇ ਨਾਲ ਹੀ ਜਿਹੜਾ ਮਨ ਸੁਚੇਤ ਹੋ ਜਾਏਗਾ, ਇਹਦੇ ਨਾਲ ਹੀ ਅੰਦਰ ਜਾਗ ਜਾਏਗਾ, ਹੌਲੀ ਹੌਲੀ ਬੁੱਝਣ ਦੇ ਵਿੱਚ ਆ ਜਾਵੇਗਾ। ਤੰਤ ਮੰਤ ਨਾ ਜੋ ਹੈ ਤਿਤ ਚਾਖ ਨਾ ਲਾਗੈ। ਕੋਈ ਵੀ ਮਹਾਰਾਜ ਕਹਿੰਦੇ ਜਾਦੂ ਟੂਣਾ ਉਹਦੇ ਉੱਤੇ ਅਸਰ ਨਹੀਂ ਕਰਦਾ ਜਦੋਂ ਤੁਸੀਂ ਮੂਲ ਮੰਤਰ ਦੇ ਨਾਲ ਜੁੜੇ ਹੋਵੋਗੇ, ਜਦੋਂ ਤੁਸੀਂ ਬਾਣੀ ਦੇ ਨਾਲ ਜੁੜੇ ਹੋਵੋਗੇ। ਕੋਈ ਭੈੜੀ ਨਜ਼ਰ ਉਹਨੂੰ ਨਹੀਂ ਲੱਗ ਸਕਦੀ ਜਦੋਂ ਤੁਸੀਂ ਗੁਰੂ ਨਾਲ ਜੁੜੇ ਹੋਵੋ। ਤੋ ਮਹਾਰਾਜ ਅੱਗੇ ਰਹਾਓ ਵਿਸ਼ਰਾਮ ਦੇ ਕਰਕੇ ਚੱਲਦੇ ਨੇ, ਕਹਿੰਦੇ ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨੁਰਾਗੈ। ਸੱਚੇ ਪਾਤਸ਼ਾਹ ਸਮਝਾ ਰਹੇ ਨੇ, ਕਹਿੰਦੇ ਉਸ ਇਨਸਾਨ ਦੇ ਅੰਦਰੋਂ ਨਾ ਕਾਮ, ਕ੍ਰੋਧ, ਹੰਕਾਰ, ਜਿਹੜਾ ਅਸੀਂ ਪਰਮਾਤਮਾ ਨੇ ਜਾਂ ਬਖਸ਼ੀਆਂ ਹੋਈਆਂ ਚੀਜ਼ਾਂ ਦਾ ਹੰਕਾਰ ਕਰ ਲੈਂਦੇ ਆ ਵੀ ਇਹ ਤਾਂ ਮੇਰੀ ਹੈ, ਇਹ ਤੇ ਮੈਂ ਬੜੀ ਮਿਹਨਤ ਕਰਕੇ ਬਣਾਈ ਹੈ, ਇਹ ਤਾਂ ਮੈਂ ਪੈਸਾ ਜੇ ਕਮਾਇਆ ਬੜੀ ਮਿਹਨਤ ਕਰਕੇ ਕਮਾਇਆ। ਬੜਾ ਕਈ ਵਾਰੀ ਹੰਕਾਰ ਹੁੰਦਾ ਹੈ ਇਹਨਾਂ ਚੀਜ਼ਾਂ ਦਾ। ਇਹ ਇਹਦੀ ਮਹਾਰਾਜ ਕਹਿੰਦੇ ਮਸਤੀ ਦੇ ਵਿੱਚ ਮੋਹ, ਹੋਰ ਪਦਾਰਥ ਬੜੇ ਨੇ, ਉਹਨਾਂ ਦੇ ਚਸਕੇ ਦੇ ਵਿੱਚ ਮਹਾਰਾਜ ਕਹਿੰਦੇ ਸਭ ਨਾਸ਼ ਹੋ ਜਾਂਦੇ ਨੇ। ਕਦੀ ਵੀ ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ, ਬੜੀ ਭੈੜੀ ਚੀਜ਼ ਹੈ, ਬੜਾ ਭੈੜਾ ਰੋਗ ਹੈ ਇਹ। ਇਹ ਬੰਦੇ ਨੂੰ ਸਾੜ ਕੇ ਸਵਾਹ ਕਰ ਦਿੰਦਾ। ਬੰਦੇ ਨੂੰ ਨਿਮਰਤਾ ਦੇ ਵਿੱਚ ਰਹਿਣਾ ਚਾਹੀਦਾ। ਜੇ ਕੋਈ ਕਿਸੇ ਨੂੰ ਬਹੁਤਾ ਏਦਾਂ ਵੀ ਲੱਗਦਾ ਵੀ ਮੇਰੇ ਨਾਲ ਐਂ ਕਰਦਾ ਫਲਾਨਾ ਐਂ ਕਰਦਾ, ਕਦੇ ਵੀ ਕਿਸੇ ਨੂੰ ਉੱਚਾ ਨਹੀਂ ਬੋਲਣਾ ਚਾਹੀਦਾ, ਬਸ ਰੱਬ ਤੇ ਭਰੋਸਾ ਕਰਨਾ ਚਾਹੀਦਾ। ਰੱਬ ਦੇ ਉੱਤੇ, ਪ੍ਰਮਾਤਮਾ ਦੇ ਅੱਗੇ ਹੱਥ ਜੋੜਨੇ ਚਾਹੀਦੇ ਆ, ਪਰ ਆਪਦੇ ਨਿਯਮ ਦੇ ਵਿੱਚ ਪੱਕੇ ਹੋਈਏ, ਅੰਦਰੋਂ ਅਸੀਂ ਸੱਚੇ ਹੋਈਏ ਤੇ ਹੋ ਹੀ ਨਹੀਂ ਸਕਦਾ ਉਹ ਗੋਪਾਲ ਜਿਹੜਾ ਹੈ, ਜਿਹੜਾ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਸਾਡੀ ਪਾਲਣਾ ਸਾਡੀ ਵੀ ਪਾਲਣਾ ਕਰਦਾ ਹੈ ਤੇ ਸਾਡੀ ਨਾ ਮਦਦ ਕਰੇ, ਇਹ ਨਹੀਂ ਹੋ ਸਕਦਾ। ਅਸੀਂ ਵੀ ਜਦੋਂ ਕਾਣੇ ਹੁੰਨੇ ਆ ਨਾ, ਅਸੀਂ ਵੀ ਜਦੋਂ ਸਾਡੀਆਂ ਵੀ ਕਰਤੂਤਾਂ ਉਹ ਜਿਹੀਆਂ ਹੁੰਦੀਆਂ ਤੇ ਤਾਂ ਹੀ ਅਸੀਂ ਵੀ ਕ੍ਰੋਧ ਚ ਆ ਜਾਂਦੇ ਹਾਂ, ਅਸੀਂ ਵੀ ਹੰਕਾਰ ਚ ਆ ਜਾਂਦੇ ਹਾਂ, ਉਦੋਂ ਭੇੜ ਹੁੰਦਾ ਹੈ। ਜੇ ਅਸੀਂ ਸੱਚੇ ਸੁੱਚੇ ਗੁਰੂ ਦੇ ਬਚਨਾਂ ਤੇ ਭਰੋਸਾ ਕਰਨ ਵਾਲੇ ਹੋਈਏ, ਅੰਦਰ ਵਸਾਏ ਹੋਣ, ਤੇ ਕਦੇ ਵੀ ਨਹੀਂ ਆਉਂਦਾ ਨੇੜੇ, ਕਦੇ ਵੀ ਨਹੀਂ ਬੰਦਾ ਹੰਕਾਰ ਕਰਦਾ। ਕਾਮ ਕ੍ਰੋਧ ਸਭ ਦੂਰ ਹੋ ਜਾਂਦੇ ਨੇ। ਸੱਚੇ ਪਾਤਸ਼ਾਹ ਕਹਿੰਦੇ ਇਹ ਇਹਦਾ ਚਸਕਾ ਨਹੀਂ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦਾ, ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ। ਤੇ ਉਹਨਾਂ ਦੇ ਵਿਕਾਰ ਜਿਹੜੇ ਆ ਨਾ ਭਾਈ ਸਾਰੇ, ਜਿਹੜੇ ਕਾਮ ਕ੍ਰੋਧ ਮਦ, ਜੇ ਮਦ ਮਤਲਬ ਜਿਹੜਾ ਸ਼ਰਾਬ ਨੂੰ ਵੀ ਕਹਿੰਦੇ ਨੇ, ਤੇ ਆ ਜਿਹੜੀਆਂ ਸਾਡੇ ਕੋਲੇ, ਕਿਸੇ ਕੋਲੇ ਅਮੀਰ ਬੰਦਾ ਹੈ, ਪੈਸਾ ਹੈ, ਕਿਸੇ ਕੋਲੇ ਗੱਡੀ ਹੈ, ਕਿਸੇ ਕੋਲੇ ਕੋਠੀ ਹੈ, ਕਿਸੇ ਕੋਲੇ ਚਾਰ ਕਿੱਲੇ ਆ, ਉਹ ਇਹ ਵੀ ਇਹ ਸ਼ਰਾਬ ਦੇ ਨਸ਼ੇ ਨੂੰ ਭੈੜਾ ਨਸ਼ਾ ਹੈ। ਸ਼ਰਾਬ ਤਾਂ ਰਾਤ ਨੂੰ ਪੀਂਦਾ ਬੰਦਾ ਤੜਕੇ ਉਤਰ ਜਾਂਦੀ ਹੈ, ਇਹ ਉਤਰਦੀ ਨਹੀਂ। ਆ ਜਿਹੜਾ ਇਹ ਨਸ਼ਾ ਇਹ ਉਤਰਦਾ ਹੀ ਨਹੀਂਗਾ ਵੀ ਮੈਂ ਹੀ ਆ ਸਾਰਾ ਕੁਝ, ਮੇਰੇ ਕੋਲ ਹੀ ਹੈ। ਉਹ ਤੇਰੇ ਕੋਈ ਚੰਗੀ ਪ੍ਰਾਲਬਧ ਪੁਰਾਣੀ, ਪਹਿਲਾਂ ਕੀਤੇ ਕਰਮਾਂ ਦੇ ਅਨੁਸਾਰ ਜੇ ਤੈਨੂੰ ਮਿਲ ਗਿਆ ਨਾ, ਤੇ ਹੋਰ ਰੱਬ ਦਾ ਨਾਂ ਲੈ, ਕਿਉਂਕਿ ਗਾਂਹ ਇਹ ਕੋਈ ਇੱਕ ਜਨਮ ਦਾ ਖੇਡ ਨਹੀਂ, ਤੈਨੂੰ ਗਾਂਹ ਵੀ ਇਹੋ ਜਿਹਾ ਕੁਝ ਮਿਲ ਜਾਵੇ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਭਾਈ, ਜੇਕਰ ਪ੍ਰਮਾਤਮਾ ਦਾ ਨਾਮ ਲਈਏ ਨਾ, ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨੁਰਾਗਾ, ਇਹ ਸਾਰੇ ਨਾ ਜਿਹੜੀਆਂ ਚੀਜ਼ਾਂ ਹੈ ਪ੍ਰਮਾਤਮਾ ਦਾ ਨਾਮ ਲੈਣ ਦੇ ਨਾਲ ਬੰਦੇ ਦੇ ਗਲੋਂ ਲਹਿ ਜਾਂਦੀਆਂ ਨੇ, ਬੰਦੇ ਦੇ ਮਗਰੋਂ ਲਹਿ ਜਾਂਦੀਆਂ ਨੇ। ਆਨੰਦ ਮਗਨ ਰਸ ਰਾਮ ਰੰਗ ਨਾਨਕ ਸਰਨਾਗਾ।
ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾ ਰਹੇ ਨੇ, ਕਹਿੰਦੇ ਜਿਹੜਾ ਪ੍ਰਮਾਤਮਾ ਦੇ ਨਾਮ ਦੇ ਰਸ ਦੇ ਵਿੱਚ ਟਿਕਿਆ ਰਹਿੰਦਾ ਹੈ, ਜਿਹਨੂੰ ਰਸ ਆਉਣ ਲੱਗ ਜਾਂਦਾ ਹੈ। ਹੁਣ ਦੇਖੋ, ਅਸੀਂ ਬਾਣੀ ਪੜ੍ਹਦੇ ਹਾਂ, ਪੰਜ ਬਾਣੀਆਂ ਦਾ ਜਾਪ ਕਰਦੇ ਹਾਂ, ਚਲੋ ਕਰਮਾਂ ਵਾਲਾ ਬੰਦਾ ਜਿਹਨੂੰ ਕਿਸੇ ਨੂੰ ਕੋਈ ਰਸ ਆਉਣ ਲੱਗ ਜਾਂਦਾ, ਨਹੀਂ ਤਾਂ ਪੜ੍ਹਨ ਤੱਕ ਹੀ ਸੀਮਿਤ ਆ। ਰਸ ਜਦੋਂ ਲੈਣ ਦੀ ਜਾਚ ਆ ਗਈ ਨਾ, ਰਸ ਲੈਣ ਦੀ ਜਾਚ ਆ ਗਈ, ਉਦੋਂ ਬੰਦੇ ਦਾ ਜਿਹੜਾ ਜੀਵਨ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ। ਜਿਹੜਾ ਪਰਮਾਤਮਾ ਦੇ ਨਾਮ ਦੇ ਰਸ ਦੇ ਵਿੱਚ ਟਿਕਦਾ ਹੈ ਨਾ ਭਾਈ, ਇਹ ਸਾਰੇ ਰਸ, ਜਿੰਨੇ ਵੀ ਰਸ ਹੈ ਨਾ ਦੁਨੀਆ ਦੇ, ਜਿੰਨੇ ਵੀ ਸਾਨੂੰ ਰਸ ਚਿੰਬੜੇ ਹੋਏ ਆ, ਹਰ ਇੱਕ ਭੌਰੇ ਨੂੰ, ਹੋਰ ਜਿੰਨੇ ਵੀ ਜੀਵ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਰਸ ਚਿੰਬੜਿਆ ਹੋਇਆ, ਉਹਨਾਂ ਨੂੰ ਇੱਕ ਇੱਕ ਰਸ ਚਿੰਬੜਿਆ ਹੋਇਆ ਹੈ। ਤੇ ਦੇਖੋ, ਇਨਸਾਨ ਇੱਕ ਐਸਾ ਹੈ ਜਿਹਨੂੰ ਸਾਰੇ ਹੀ ਰਸ ਚਿੰਬੜੇ ਨੇ, ਕਾਮ ਦਾ ਵੀ, ਕ੍ਰੋਧ ਦਾ ਵੀ, ਲੋਭ ਦਾ ਵੀ, ਮੋਹ ਦਾ ਵੀ, ਹੰਕਾਰ ਦਾ ਵੀ, ਦੂਜਿਆਂ ਨੂੰ ਇੱਕ ਇੱਕ ਹੈ। ਹੁਣ ਜਿਵੇਂ ਭੌਰੇ ਨੂੰ ਹੈ, ਉਹਨੂੰ ਫੁੱਲ ਦੇ ਉੱਤੋਂ ਸੁਗੰਧੀ ਲੈਣ ਦਾ ਰਸ ਚਿੰਬੜਿਆ ਹੋਇਆ। ਉਹ ਜਦੋਂ ਫੁੱਲ ਦੇ ਉੱਤੇ ਬੈਠ ਜਾਂਦਾ ਹੈ, ਕਮਲ ਦਾ ਫੁੱਲ ਜਿਹੜਾ ਹੈ, ਸ਼ਾਮ ਨੂੰ ਹੌਲੀ ਹੌਲੀ ਉਹ ਸੁੰਗੜ ਜਾਂਦਾ, ਪੱਤੀਆਂ ਲਪੇਟੀਆਂ ਜਾਂਦੀਆਂ, ਉਹਨੂੰ ਐਸਾ ਨਸ਼ਾ ਚੜ੍ਹਦਾ ਉਸ ਦਾ, ਨਾਸਕਾ ਦੀ ਸੁਗੰਧੀ ਦਾ, ਉਹ ਉਹਦੇ ਵਿੱਚ ਮਰ ਕੇ ਰਹਿ ਜਾਂਦਾ। ਕਈ ਮਰੇ ਪਏ ਹੁੰਦੇ ਆ ਨਾ, ਉਹ ਜਦੋਂ ਉੱਤੋਂ ਨੱਪ ਲੈਂਦੀਆਂ ਪੱਤੀਆਂ ਤੇ ਉਹ ਤੋਂ ਨਿਕਲਿਆ ਨਹੀਂ ਜਾਂਦਾ, ਮਗਨ ਇੰਨਾ ਹੁੰਦਾ। ਜਿਹੜਾ ਪਤੰਗਾ ਹੈ, ਉਹਨੂੰ ਜਿਹੜਾ ਲਾਈਟ ਦਾ ਜਿਹੜਾ ਰਸ ਹੈ, ਉਹ ਉਹਦੇ ਤੇ ਦੀਵੇ ਦੀ ਲੋ ਦੇ ਉੱਤੇ ਹੀ ਸੜ ਕੇ ਮਰ ਜਾਂਦਾ ਹੈ। ਇੱਕੋ ਹੀ ਰਸ ਹੈ ਨਾ, ਸਾਨੂੰ ਸਾਰੇ ਹੀ ਚਿੰਬੜੇ ਆ, ਅਸੀਂ ਕਿਵੇਂ ਬਚਾਂਗੇ? ਇਸ ਕਰਕੇ ਜੇ ਅਸੀਂ ਗੁਰੂ ਦੇ ਲੜ ਨਾ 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 ਲੱਗੇ ਤੇ ਬਚਣਾ ਜਿਹੜਾ ਬੜਾ ਮੁਸ਼ਕਲ ਹੈ ਸਾਡੇ ਵਾਸਤੇ। ਸਾਨੂੰ ਗੁਰੂ ਦੀ ਬਾਣੀ ਦੇ ਲੜ ਲੱਗ ਕੇ ਗੁਰੂ ਦੇ ਸ਼ਬਦ ਦੇ ਵਿੱਚੋਂ ਰਸ ਲੈਣਾ ਪਊਗਾ। ਤੇ ਸਾਹ ਜਿੱਦੇ ਗੁਰੂ ਦੀ ਬਾਣੀ ਦੇ ਵਿੱਚੋਂ, ਗੁਰੂ ਦੇ ਬੋਲਾਂ ਦੇ ਵਿੱਚੋਂ ਇਸ ਸੁਰਤ ਨੂੰ, ਮਨ ਨੂੰ ਰਸ ਆਉਣ ਲੱਗ ਗਿਆ, ਤੇ ਐਦਾਂ ਲੱਗੂਗਾ ਵੀ ਦੁਨੀਆ ਦੇ ਸਾਰੇ ਰਸ ਨੇ ਜਿਹੜੇ ਉਹ ਇਹਦੇ ਮੁਕਾਬਲੇ ਫਿੱਕੇ ਨੇ। ਜਿੰਨਾ ਚਿਰ ਇਹ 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 ਫਿਰ ਆਪਾਂ ਨੂੰ ਆਪਦੇ ਮਨ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਵੀ ਜਿੰਨਾ ਚਿਰ ਸਾਨੂੰ ਦੁਨੀਆ ਦੇ ਰਸ ਚੰਗੇ ਲੱਗ ਰਹੇ, ਓਨਾ ਚਿਰ ਬਾਣੀ ਦਾ ਰਸ ਨਹੀਂ ਆ ਰਿਹਾ। ਸਮਝ ਲਓ, ਜਦੋਂ ਬਾਣੀ ਦਾ ਰਸ ਆਉਣ ਲੱਗ ਗਿਆ, ਫੇਰ ਸਾਨੂੰ ਦੁਨੀਆ ਦੇ ਜਿਹੜੇ ਰਸ ਆ ਨਾ, ਬਹੁਤ ਪਿੱਛੇ ਹੋ ਜਾਂਦੇ ਆ, ਬਹੁਤ ਫਿੱਕੇ ਲੱਗਣ ਲੱਗ ਜਾਂਦੇ ਆ।
ਇਹ ਇੱਕ ਅੰਦਰ ਦੀ ਸ਼ਰਤ ਹੀ ਹੈ ਮਨ ਦੇ ਨਾਲ। ਇਹ ਮਨ ਦੇ ਨਾਲ ਇਹ ਇਹਨੂੰ ਜਿਹੜਾ ਤੁਲਨਾ ਹੀ ਕਰਨੀ ਆ ਆਪਾਂ ਵੀ ਮੈਨੂੰ ਜਿਹੜੇ ਸੰਸਾਰੀ ਰਸ ਆਉਂਦੇ ਆ ਜਾਂ ਨਹੀਂ ਆਉਂਦੇ। ਜੇ ਆਉਂਦੇ ਆ ਤਾਂ ਬਾਣੀ ਦਾ ਰਸ ਨਹੀਂ ਆਉਂਦਾ। ਇਹ ਆਪਦੇ ਆਪ ਨੂੰ ਸਮਝ ਲੈਣਾ ਚਾਹੀਦਾ। ਉਹ ਬੰਦੇ ਨੂੰ ਬਾਣੀ ਦਾ ਰਸ ਨਹੀਂ ਆ ਜਾ ਸਕਦਾ ਜਿਹਨੂੰ ਸੰਸਾਰੀ ਰਸ ਚਿੰਬੜੇ ਹੋਏ। ਤੋ ਮਹਾਰਾਜ ਸਮਝਾ ਰਹੇ ਨੇ, ਜਿਹੜਾ ਬੰਦਾ ਪ੍ਰਮਾਤਮਾ ਦੇ ਰਸ ਦੇ ਵਿੱਚ ਟਿਕਿਆ ਰਹਿੰਦਾ ਭਾਈ, ਪ੍ਰਭੂ ਪ੍ਰੇਮ ਦੇ ਵਿੱਚ ਮਸਤ ਰਹਿੰਦਾ ਹੈ, ਉਹ ਪ੍ਰਮਾਤਮਾ ਦੀ ਸ਼ਰਨ ਪਿਆ ਰਹਿੰਦਾ ਹੈ, ਪ੍ਰਮਾਤਮਾ ਦੀ ਬਾਣੀ ਦੇ ਨਾਲ, ਗਿਆਨ ਦੇ ਨਾਲ ਜੁੜਿਆ ਰਹਿੰਦਾ ਹੈ। ਉਹ ਸਦਾ ਹੀ ਉਹਦੀ ਆਤਮਾ ਹੈ ਨਾ ਜਿਹੜੀ ਆਤਮਾ ਉਹਦੀ, ਉਹ ਬਲਵਾਨ ਰਹਿੰਦੀ ਹੈ। ਉਹਦੇ ਅੱਗੇ ਕਿੰਨੇ ਵੀ ਇਨਸਾਨ ਹੋਣ, ਉਹ ਸਾਰਿਆਂ ਦੇ ਨਾਲ ਜਿਹੜਾ ਹੈ ਨਾ ਇੱਕ ਵਿਚਾਰ ਕਰਨ ਨੂੰ ਇਕੱਲਾ ਹੀ ਬੜਾ ਹੈ, ਕਿਉਂਕਿ ਉਹਦੇ ਕੋਲੇ ਪ੍ਰਮਾਤਮਾ ਦਾ ਗਿਆਨ ਹੈ, ਗੁਰੂ ਦਾ ਰਸ ਹੈ। ਉਹਦੀ ਆਤਮਾ ਨੂੰ ਹਮੇਸ਼ਾ ਹੀ ਉਹਦਾ ਜਿਹੜਾ ਹੈ ਗੁਰੂ ਦੇ ਸ਼ਬਦ ਦਾ ਨਸ਼ਾ ਚੜਿਆ ਰਹਿੰਦਾ ਹੈ, ਉਹਨੂੰ ਆਨੰਦ ਰਹਿੰਦਾ ਹੈ, ਉਹ ਮਸਤੀ ਦੇ ਵਿੱਚ ਰਹਿੰਦਾ ਹੈ। ਸੱਚੇ ਪਾਤਸ਼ਾਹ ਸਮਝਾ ਰਹੇ ਨੇ, ਇਸ ਰਸ ਦੇ ਵਿੱਚ ਰਹਿਣਾ ਜਿਹੜਾ ਹੈ ਜ਼ਿੰਦਗੀ ਨੂੰ ਕਿਸੇ ਵੀ ਮੰਜ਼ਿਲ ਤੇ ਪਹੁੰਚਾ ਦਿੰਦਾ ਹੈ। ਸੱਚੇ ਪਾਤਸ਼ਾਹ ਜਿੱਥੇ ਜਿਹੜੀ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ ਆ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਭਾਈ ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਆਪਣੇ ਮੂਲ ਦੀ ਪਹਿਚਾਣ ਆ ਜਾਂਦੀ ਹੈ ਜੇਕਰ ਗੁਰੂ ਨਾਨਕ ਦੇਵ ਜੀ ਕਹਿੰਦੇ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਟਿਕੇ ਰਹੀਏ। ਸਰਨਾਗਾ ਆਨੰਦ ਮਗਨ ਰਸ ਰਾਮ ਰੰਗ, ਰਾਮ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਨਾਨਕ ਸਰਨਾਗਾ, ਨਾਨਕ ਤਾਂ ਭਾਈ ਸਦਾ ਹੀ ਪ੍ਰਮਾਤਮਾ ਦੀ ਜਿਹੜੀ ਸ਼ਰਨ ਦੇ ਵਿੱਚ ਰਹਿੰਦਾ ਹੈ ਤੇ ਉਹਨੂੰ ਇਹ ਆਨੰਦ, ਮਗਨ, ਰਸ, ਰਾਮ ਰੰਗ ਇਹ ਜਿਹੜਾ ਸਦਾ ਚੜਿਆ ਰਹਿੰਦਾ ਹੈ। ਗੁਰੂ ਸਾਹਿਬ ਆਪਾਂ ਨੂੰ ਸਮਝਾ ਰਹੇ ਨੇ, ਆਪਾਂ ਚੜਾਉਣਾ ਇਹ ਕਾਹਦੇ ਲੜ ਲੱਗ ਕੇ? ਬਾਣੀ ਦੇ ਲੜ ਲੱਗ, ਬਾਣੀ ਚੋਂ ਗਿਆਨ ਲੈ ਕੇ, ਰਸ ਲੈ ਕੇ। ਜਿਹੜੇ ਇਹ ਜਿਹੜੇ ਸਦੀਵੀ ਰੰਗ ਨਹੀਂ, ਜਿਹੜੇ ਜਿਨ੍ਹਾਂ ਰੰਗਾਂ ਦੇ ਵਿੱਚ ਅਸੀਂ ਜਿਉਂਦੇ ਆ ਨਾ, ਇਹ ਸਦੀਵੀ ਨਹੀਂ ਗੇ। ਇਹਨਾਂ ਦੇ ਵਿੱਚ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ ਜਿਹੜਿਆਂ 'ਚ ਅਸੀਂ ਜਿਉਂਦੇ ਹਾਂ। ਤੇ ਕਿਉਂ ਨਾ ਅਸੀਂ ਇਹਨਾਂ ਦੇ ਇਹਨਾਂ ਨੂੰ ਛੱਡ ਕੇ, ਇਹ ਭਾਵੇਂ ਥੋੜੇ ਹੋਣ ਬਹੁਤੇ ਹੋਣ, ਇਹਨਾਂ ਦੇ ਵਿੱਚੋਂ ਡਿਟੈਚ ਹੋ ਕਰਕੇ ਜੇ ਹੈ ਤਾਂ ਉਹ ਉਹਦਾ ਉਹਦੇ ਨਾਲ ਜੁੜਨਾ ਨਹੀਂਗਾ, ਉਹਨੂੰ ਵਰਤੀ ਚੱਲੋ। ਰੱਬ ਦੇ ਉਹਦੇ ਪ੍ਰਮਾਤਮਾ ਦੇ ਭਰੋਸੇ ਵੀ ਸੱਚੇ ਪਾਤਸ਼ਾਹ ਤੂੰ ਦਿੱਤੇ ਐ, ਤੇ ਇਹਦਾ ਆਪ ਵੀ ਲਾਹਾ ਲੈਂਦੇ ਆ ਤੇ ਦੂਜੇ ਨੂੰ ਵੀ ਲਾਹਾ ਦਿਵਾਉਣਾ ਚਾਹੀਦਾ ਬੰਦੇ ਨੂੰ। ਜਿਹੜਾ ਬੰਦਾ ਚਿੰਬੜਿਆ ਹੋਇਆ ਹੈ ਉਹਨਾਂ ਨਾਲ, ਉਹ ਨਹੀਂ ਪ੍ਰਮਾਤਮਾ ਦਾ ਰਸ ਲੈ ਸਕਦਾ। ਸੋ ਇਸ ਕਰਕੇ ਗੁਰੂ ਨਾਨਕ ਦੇਵ ਜੀ ਆਪਾਂ ਨੂੰ ਅੱਜ ਦੇ ਜਿਹੜੇ ਹੁਕਮ ਦੇ ਵਿੱਚ ਇਹ ਸਮਝਾ ਰਹੇ ਨੇ ਭਾਈ ਕਿ ਪ੍ਰਮਾਤਮਾ ਦੇ ਨਾਲ ਜੁੜਨਾ ਚਾਹੀਦਾ। ਪ੍ਰਮਾਤਮਾ ਦਾ ਜਿਹੜਾ ਨਸ਼ਾ ਹੈ, ਪ੍ਰਮਾਤਮਾ ਦਾ ਜਿਹੜਾ ਰਸ ਹੈ, ਇਹ ਸਾਰਿਆਂ ਤੋਂ ਉੱਚਾ ਹੈ, ਸੁੱਚਾ ਹੈ। ਦੁਨੀਆ ਦੇ ਜਿਹੜੇ ਰਸ ਨੇ ਇਹ ਬਹੁਤ ਫਿੱਕੇ ਨੇ।
ਤੇ ਇਹਨਾਂ ਦੇ ਵਿੱਚ ਇਨਸਾਨ ਜਿਹੜਾ ਹੈ, ਉਹਦਾ ਜੀਵਨ ਜਿਹੜਾ ਹੈ ਪਿੱਛੇ ਡਿੱਗ ਜਾਂਦਾ ਹੈ। ਸੋ ਇੱਥੇ ਗੁਰੂ ਸਾਹਿਬ ਦੇ ਸ਼ਬਦ ਦੀ ਸਮਾਪਤੀ ਹੈ ਜੀ। ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦਿਆਂ ਤੋਂ ਅਨੇਕਾਂ ਹੀ ਪ੍ਰਕਾਰ ਦੀਆਂ ਜਿਹੜੀਆਂ ਆਪਣੇ ਤੋਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ, ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲਿਓ। ਗੁਰੂ ਸਾਹਿਬ ਦਇਆ ਕਰਨ, ਰਹਿਮਤ ਕਰਨ, ਬਾਣੀ ਦੀ ਸੋਝੀ ਬਖਸ਼ਣ, ਸਾਡੇ ਜੀਵਨ ਨੂੰ ਨਿਖਾਰ ਦੇਣ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। satnaam waheguru, satnaam waheguru.
Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru.
Satnam
Satnam Waheguru, Satnam Waheguru.
Waheguru,
Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru. Waheguru, Satnam Waheguru. Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।